ਉਹ ਵਿੱਚ ਆਏ ਨੇ ਔਰ ਪਹਿਲੀ ਵਾਰ ਐਂਟਰ ਕੀਤਾ ਤੇ ਲੋਕੀ ਸਵਾਗਤ ਲਈ ਆਏ ਨੇ।
ਰੰਧਾਵਾ ਸਾਹਿਬ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਰੋਡ ਸ਼ੋਅ ਜਿਸ ਦਿਨ ਹੋਏਗਾ, ਉਦੋਂ ਹੋਰ ਤਰੀਕੇ ਦਾ ਰੋਡ ਸ਼ੋਅ ਹੋਏਗਾ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਪਿੱਛੋਂ ਜਿਸ ਤਰ੍ਹਾਂ ਜੀ?
ਪੰਜਾਬ ਤੋਂ ਵੇਖ ਹੀ ਰਹੇ ਹੋ ਤੁਸੀਂ, ਦੇਖੋ ਕਿ ਜਿਹੜੀ ਤੇ ਅੱਜ ਤੱਕ ਨਾ ਬੀਜੇਪੀ ਨਾ ਆਮ ਆਦਮੀ ਪਾਰਟੀ, ਤੇ ਜਿਹੜੇ ਕਹਿੰਦੇ ਸੀ ਕਿ ਕਾਂਗਰਸ ਦਾ ਕੈਂਡੀਡੇਟ ਕਦੋਂ ਆਏਗਾ, ਅਸੀਂ ਦੇ ਦਿੰਦੇ ਹਾਂ, ਤੇ ਉਹਨਾਂ ਨੂੰ ਦੱਸਾਂਗੇ ਕਿ ਕਿਵੇਂ ਮੁਕਾਬਲਾ ਕਰੀਦਾ, ਕਿਵੇਂ ਜ਼ਿਲ੍ਹੇ ਦੀਆਂ ਗੱਲਾਂ ਕਰਨੀਆਂ, ਕਿਵੇਂ ਪੰਜਾਬ ਦੀਆਂ ਕਰਨੀਆਂ, ਕਿਵੇਂ ਹਿੰਦੁਸਤਾਨ ਦੀਆਂ ਕਰਨੀਆਂ।
ਰੰਧਾਵਾ ਸਾਹਿਬ ਨੂੰ ਲੱਗਦਾ ਵੀ ਦੇਰ ਆਏ ਦਰੁਸਤ ਹੈ ਜੀ।
ਪਾਰਲੀਮੈਂਟ ਜਿਹੜੀ ਆ ਉਹ ਪੂਰੇ ਕੰਟਰੀ ਦੀ ਗੱਲ ਹੁੰਦੀ ਆ, ਪੂਰੇ ਤੁਹਾਡੇ ਸਟੇਟ ਦੀ ਗੱਲ ਹੁੰਦੀ ਆ, ਤੇ ਸਭ ਤੋਂ ਪਹਿਲਾਂ ਆਪਣੇ ਜ਼ਿਲ੍ਹੇ ਦੀ ਗੱਲ ਹੁੰਦੀ ਆ, ਉਹ ਜਾ ਕੇ ਬਾਰਡਰ ਦਾ ਡਿਸਟ੍ਰਿਕਟ ਉਹਦੇ ਬਾਰੇ ਗੱਲ ਕਰਾਂਗੇ। ਇਹੋ ਜਿੱਥੇ ਕਲਾਨੌਰ ਖੜੇ ਆ, ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਉਣਗੇ ਤੁਹਾਡੇ ਕੋਲ? ਤੁਹਾਡਾ ਇੱਥੇ ਕੇਂਦਰ ਸਰਵਿਸ ਸੈਂਟਰ ਬਣਾਇਆ ਸੀ, ਬੰਦ ਕਰਕੇ ਚਲੇ ਗਏ। ਇਹਨਾਂ ਇਹਦੇ ਬਾਰੇ ਤੁਸੀਂ ਪੁੱਛ ਲਿਓ ਕਿ ਕੇਂਦਰ ਸਰਵਿਸ ਸੈਂਟਰ ਬੰਦ ਕਿਉਂ ਕੀਤਾ ਗਿਆ ਤੇ ਉਹਦੇ ਬਾਰੇ ਕੀ ਖਿਆਲ ਹੈ। ਤੁਹਾਡਾ ਹਸਪੀਟਲ ਅੱਜ ਤੱਕ ਐਮਰਜੈਂਸੀ ਨਹੀਂ ਚਲਾ ਸਕੀ, ਬਿਲਡਿੰਗ ਮੈਂ ਬਣਾ ਕੇ ਚਲਾ ਗਿਆ। ਕਾਲਜ ਦੇਖੋ, ਹੋਰ ਜਿਹੜੇ ਜਿਹੜੇ ਚੀਜ਼ਾਂ ਨੇ, ਅੱਜ ਤੱਕ ਇੱਕ ਰੁਪਈਆ ਡਿਵੈਲਪਮੈਂਟ ਦਾ ਨਹੀਂ ਭੇਜ ਸਕੇ। ਉਹਨਾਂ ਨੂੰ ਕਹੋ ਕਿ ਜਿਹੜੀ ਮੈਂ ਪਾਰਕ ਬਣਾ ਕੇ ਗਿਆ, ਇਹਦੀ ਮੇਨਟੇਨੈਂਸ ਜਿਹੜੀ ਆ ਉਹਨੂੰ ਬਰਕਰਾਰ ਰੱਖ।
ਵਿਰੋਧੀਆਂ ਤੋਂ ਕਿਹਾ ਜਾ ਰਿਹਾ ਕਿ ਇਹ ਕਾਂਗਰਸ ਦੇ ਬਸਤੇ ਨਹੀਂ ਫੜਨ ਦਿੱਤੇ ਜਾਣਗੇ।
ਗੱਲ ਸੁਣ, ਜਿਹੜਾ ਕੋਈ ਬੋਲਦਾ ਉਹਨੂੰ ਆਖੋ ਆਪਣੇ ਪਿੰਡ 'ਚ ਹੀ ਵੇਖ ਲਈ, ਆ ਬਸਤੇ ਫੜਨ ਵਾਲੇ ਪਿੱਛੇ ਫੌਜ ਆ ਰਹੀ ਹੈ ਨਾ। ਉਹ ਬੰਦਾ ਜਿਸ ਵੇਖੋ, ਮੈਂ ਇਸ ਕਰਕੇ ਨਹੀਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਆ, ਇਹ ਇੱਕ ਪਿੰਡ ਦੀ ਉਸ ਲੈਵਲ ਦੀ ਇਲੈਕਸ਼ਨ ਨਹੀਂ ਗੀ, ਇਹ ਦੇਸ਼ ਦੇ ਨਿਰਮਾਣ ਦੀ ਗੱਲ ਆ, ਦੇਸ਼ ਦੇ ਕਨਸਟੀਟਿਊਸ਼ਨ ਨੂੰ ਸਾਂਭਣ ਦੀ ਗੱਲ ਆ। ਦੇਸ਼ ਦਾ ਸੰਵਿਧਾਨ ਖਤਰੇ 'ਚ ਪੈ ਗਿਆ, ਉਹਦੇ ਬਾਰੇ ਗੱਲ ਕਰਨੀ ਗੱਲ ਆ। ਜਿਹੜੀ ਕਹਿੰਦੇ ਮੈਂ ਦਬਕੇ ਦਬਕਿਆਂ ਨਾਲ ਕੋਈ ਨਹੀਂ ਚੱਲਦਾ, ਇਹ ਤੁਰਦੇ ਨੇ ਪਿਆਰ ਦੇ ਨਾਲ। ਕੇਜਰੀਵਾਲ ਤਾਂ ਹੀ ਤੇ ਲੋਕਾਂ ਨੇ ਲਗਾਤਾਰ ਐਮਐਲਏ ਬਣਾਤਾ। ਜੇ ਮੈਂ ਵੀ ਕਹਿੰਦਾ ਕਿ ਵੇਖਦਾ ਕਿਹੜਾ ਬਸਤੇ ਫੜਦਾ, ਲੋਕਾਂ ਕਹਣੇ ਆ ਲੈ ਫੜ, ਇਹ ਬਸਤਾ ਫੜੇ ਤੇ ਤੈਨੂੰ ਹਰਾਇਆ ਹੀ।
ਰੰਧਾਵਾ ਸਾਹਿਬ, ਮਾਨ ਸਾਹਿਬ ਕਰ ਰਹੇ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਨੇ ਜੀ।
ਉਹਨੂੰ ਛੱਡੋ ਯਾਰ, ਉਹ ਜੋ ਮਰਜ਼ੀ ਕਰਨ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਹਿਣਾ ਕੀ ਆ।